ਹੱਕ ਹੱਕ ਅਗਾ ਗੁਰ ਗੋਬਿੰਦ ਸਿੰਘ, ਸ਼ਾਹ ਸ਼ਹਿਨਸ਼ਾਹ ਗੁਰ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ ਸਿੰਘ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome to my channel ਔਰ ਤੁਹਾਡਾ ਮੇਰੇ ਚੈਨਲ 'ਤੇ ਸਵਾਗਤ ਹੈ। ਔਰ ਮੇਰੇ ਚੈਨਲ ਨੂੰ ਜੀ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ। ਔਰ ਜੀ ਅੱਜ ਤੁਹਾਨੂੰ ਜਿੱਦਾਂ ਕਿ ਪਤਾ ਹੀ ਆਪਣਾ ਚੈਲੰਜ ਚੱਲ ਰਿਹਾ ਵਾ ਤੀਹ ਦਿਨ ਤੀਹ ਵਲੌਗ, ਔਰ ਅੱਜ ਦੂਜੇ ਦਿਨ ਆ ਜੀ। ਔਰ ਆਪਾਂ ਚੱਲੇ ਹਾਂ ਜੀ ਗੁਰੂ ਘਰ। ਰਾਸਤੇ ਵਿੱਚ ਜੀ ਆਪਾਂ ਨੂੰ ਮਿਲੇ ਗੁਰੂ ਦੇ ਪਿਆਰੇ ਔਰ ਫਿਰ ਆਪਾਂ ਤੁਰ ਪਏ ਗੁਰੂ ਘਰ ਵੱਲ। ਹਾਂਜੀ ਜੀ, ਆਪਾਂ ਪਹੁੰਚ ਗਏ ਹਾਂ ਗੁਰੂ ਘਰ ਔਰ ਤੁਸੀਂ ਵੀ ਕਰੋ ਦਰਸ਼ਨ। ਗੁਰੂ ਘਰ ਦੇ ਦਰਸ਼ਨ ਕਰਨ ਤੋਂ ਬਾਅਦ ਜੀ ਆਪਾਂ ਹੁਣ ਚੱਲਾਂਗੇ ਘਰ ਨੂੰ, ਕਿਉਂਕਿ ਆਪਾਂ ਨੂੰ ਇੱਕ ਕੰਮ ਵੀ, ਆਪਾਂ ਅੱਜ ਪ੍ਰਮੋਸ਼ਨ ਕਰਨ ਵੀ ਜਾਣਾ ਕਿਸੇ ਦੀ।
ਹਾਂਜੀ ਜੀ, ਆਪਾਂ ਆ ਗਏ ਹਾਂ ਘਰ ਔਰ ਹੁਣ ਆਪਾਂ ਕਰਾਂਗੇ ਥੋੜ੍ਹਾ ਜਿਹਾ ਰੈਸਟ ਔਰ ਆਪਾਂ ਮਿਲਦੇ ਤੁਹਾਨੂੰ ਥੋੜ੍ਹੀ ਦੇਰ ਤੱਕ, ਬਣੇ ਰਹੋ ਵਲੌਗ ਦੇ ਨਾਲ।
ਹਾਂਜੀ ਜੀ, ਆਪਾਂ ਨੂੰ ਲੱਗ ਗਈ ਹੈ ਭੁੱਖ, ਆਪਾਂ ਚੱਲੇ ਨਾਨ ਖਾਣ ਔਰ ਤੁਸੀਂ ਵੀ ਬਲੌਗ 'ਚ ਬਣੇ ਰਹੋ। ਹਾਂਜੀ ਜੀ, ਆਪਾਂ ਪਹੁੰਚ ਗਏ ਨਾਨ ਵਾਲੀ ਦੁਕਾਨ 'ਤੇ ਔਰ ਇਹ ਜੀ ਨਵੀਂ ਦੁਕਾਨ ਹੀ ਖੁੱਲ੍ਹੀ ਹੈ ਨਾਨਾਂ ਵਾਲੀ, ਢਿਲਵਾਂ ਰੋਡ 'ਤੇ ਹੈ ਜੀ। ਅਤੇ ਤੁਸੀਂ ਵੀ ਵਿਜ਼ਿਟ ਕਰੋ ਔਰ ਇਹਨਾਂ ਨਾਨ ਖਾਓ, ਬਹੁਤ ਟੇਸਟੀ ਬਣਾਉਂਦੇ ਆ। ਔਰ ਆਪਾਂ ਨੂੰ ਪੰਜਾਬੀ ਭਰਾਵਾਂ ਦੀ ਹਮੇਸ਼ਾ ਹੈਲਪ ਕਰਨੀ ਚਾਹੀਦੀ ਆ। ਔਰ ਵੀਡੀਓ ਨੂੰ ਸਪੋਰਟ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਿਉਂਕਿ ਇਹਨਾਂ ਦਾ ਵੀ ਕੰਮ ਚੱਲ ਸਕੇ। ਔਰ ਬਹੁਤ ਵਧੀਆ ਨਾਨ ਬਣਾਉਂਦੇ, ਤੁਸੀਂ ਵੀ ਆ ਕੇ ਕਿਤੇ ਵਿਜ਼ਿਟ ਕਰੋ ਔਰ ਖਾਓ।
ਚੱਲ ਭਾਂਡੇ ਧੋ, ਪੈਸੇ ਤਾਂ ਹੈ ਨਹੀਂ।
ਹਾਂਜੀ ਜੀ, ਮੈਂ ਤਾਂ ਮਜ਼ਾਕ ਕਰਦਾ ਪਿਆ ਸੀ। ਤੁਸੀਂ ਇਹ ਨਾ ਸਮਝਿਓ ਕਿ ਮੈਂ ਪ੍ਰਮੋਸ਼ਨ ਕਰਨ ਆਇਆ ਤਾਂ ਮੈਂ ਪੈਸੇ ਨਹੀਂ ਦੇ ਕੇ ਆਇਆ। ਮੈਂ ਪੈਸੇ ਦੇ ਕੇ ਹੀ ਖਾਧੇ ਆ ਜੀ, ਕਿਉਂਕਿ ਮੈਂ ਤਾਂ ਪ੍ਰਮੋਸ਼ਨ ਉੱਦਾਂ ਹੀ ਕਰਤੀ ਹੈ ਕਿ ਆਪਾਂ ਨੂੰ ਪੰਜਾਬੀ ਭਰਾਵਾਂ ਦੀ ਹੈਲਪ ਕਰਨੀ ਚਾਹੀਦੀ, ਤਾਂ ਕਰਕੇ ਮੈਂ ਪ੍ਰਮੋਸ਼ਨ ਕਰਤੀ। ਵੈਸੇ ਮੇਰੀ ਪ੍ਰਮੋਸ਼ਨ ਨਾਲ ਕੁਛ ਹੋਣਾ ਤਾਂ ਨਹੀਂ ਆ, ਪਰ ਜੇ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ ਤਾਂ ਲਾਈਕ ਕਰੋਗੇ ਤਾਂ ਸ਼ਾਇਦ ਕੁਛ ਹੋ ਸਕੇ, ਲੋਕਾਂ ਤੱਕ ਪਹੁੰਚ ਸਕੇ ਔਰ ਲੋਕੀ ਜਿਹੜੇ ਲਾਗੇ ਲਾਗੇ ਦੇ ਆ ਉਹ ਖਾਣ ਆ ਸਕਣ ਇਹਨਾਂ ਦੀ ਦੁਕਾਨ 'ਤੇ। ਦੇਖੋ ਜੀ, ਇਹਨਾਂ ਦੇ ਬਾਪੂ ਜੀ ਕਿੰਨੀ ਮਿਹਨਤ ਕਰਦੇ, ਕਿੰਨੇ ਬਜ਼ੁਰਗ ਆ। ਆਪਾਂ ਨੂੰ ਵੀ ਇਹਨਾਂ ਦੀ ਸਪੋਰਟ ਕਰਨੀ ਚਾਹੀਦੀ ਆ ਔਰ ਪਲੀਜ਼ ਸ਼ੇਅਰ ਕਰਿਓ ਇਸ ਵੀਡੀਓ ਨੂੰ। ਔਰ ਫਿਰ ਆਪਾਂ ਜੀ ਖਾਦੇ ਨਾਨ, ਔਰ ਤੁਸੀਂ ਵੇਖੋ ਬਹੁਤ ਟੇਸਟੀ ਨਾਨ ਸੀ ਜੀ ਤੇ ਰੇਟ ਵੀ ਇਹਨਾਂ ਦੇ ਬਿਲਕੁਲ ਜੈਨੂਇਨ ਸੀ ਔਰ ਤੁਸੀਂ ਵੀ ਆਓ।
ਉਹ ਕਿੰਨਾ ਗਰਮ ਹੈ।
ਹਾਂਜੀ ਜੀ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਔਰ ਇਸ ਦੁਕਾਨ ਦਾ ਐਡਰੈਸ ਹੈਗਾ ਜੀ ਢਿਲਵਾਂ ਰੋਡ 'ਤੇ ਔਰ ਇਹ ਪੈਂਦੀ ਹੈ ਜੀ ਪੰਜਾਬ ਨੈਸ਼ਨਲ ਬੈਂਕ ਦੇ ਲਾਗੇ। ਔਰ ਤੁਸੀਂ ਵੀ ਆਓ ਤਾਂ ਵਿਜ਼ਿਟ ਕਰੋ ਔਰ ਸਪੋਰਟ ਕਰੋ ਪੰਜਾਬੀ ਭਰਾਵਾਂ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਇਹ ਢਿਲਵਾਂ ਘੁੰਮਣ ਆ, ਵੇਖ ਲਓ ਜੀ। ਤੇ ਅੱਜ ਦਾ ਵਲੌਗ ਆਪਾਂ ਕਰਦੇ ਇੱਥੇ ਖਤਮ। ਤੇ ਕੱਲ ਮਿਲਦੇ ਆਪਾਂ। ਚੈਨਲ ਨੂੰ ਕੱਲ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਕਰ ਦਿਓ, ਠੀਕ ਹੈ ਜੀ। Okay, bye.